ਸ਼੍ਰੋਮਣੀ ਅਕਾਲੀ ਦਲ ਦੇ ਜਥੇਬੰਦਕ ਢਾਂਚੇ ਦਾ ਐਲਾਨ ਕੀਤਾ ਗਿਆ। ਬਿਕਰਮ ਸਿੰਘ ਮਜੀਠੀਆ ਨੂੰ ਪਾਰਟੀ ਦਾ ਜਨਰਲ ਸਕੱਤਰ ਬਣਾਇਆ ਗਿਆ, ਜਦਕਿ ਬੀਬੀ ਜਗੀਰ ਕੌਰ ਨੂੰ ਸ਼੍ਰੋਮਣੀ ਅਕਾਲੀ ਦਲ ਮਹਿਲਾ ਵਿੰਗ ਦੀ ਪ੍ਰਧਾਨ ਬਣਾਇਆ ਗਿਆ। ਜਾਰੀ ਹੋਈ ਪਹਿਲੀ ਸੂਚੀ ਵਿੱਚ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨਾਂ, ਸਕੱਤਰ ਜਨਰਲ, ਪਾਰਟੀ ਬੁਲਾਰਿਆਂ, ਜ਼ਿਲ੍ਹਾ ਜਥੇਦਾਰਾਂ ਤੇ ਪਾਰਟੀ ਦੇ ਵੱਖ-ਵੱਖ ਵਿੰਗਾਂ ਦੇ ਪ੍ਰਧਾਨਾਂ ਦਾ ਐਲਾਨ ਕੀਤਾ ਗਿਆ ਹੈ। ਸੁਖਦੇਵ ਸਿੰਘ ਢੀਂਡਸਾ ਪਹਿਲਾਂ ਦੀ ਤਰ੍ਹਾਂ ਸਕੱਤਰ ਜਨਰਲ ਤੇ ਡਾਕਟਰ ਦਲਜੀਤ ਸਿੰਘ ਚੀਮਾ ਲਗਾਤਾਰ ਤੀਜੀ ਵਾਰ ਅਕਾਲੀ ਦਲ ਦੇ ਸਕੱਤਰ ਤੇ ਬੁਲਾਰੇ ਬਣੇ ਰਹਿਣਗੇ, ਜਦਕਿ ਰਣਜੀਤ ਸਿੰਘ ਬ੍ਰਹਮਪੁਰਾ, ਗੁਰਦੇਵ ਸਿੰਘ ਬਾਦਲ, ਬੀਬੀ ਜਗੀਰ ਕੌਰ ਤੇ ਬਲਵੰਤ ਸਿੰਘ ਰਾਮੂਵਾਲੀਆ ਤੇ ਡਾਕਟਰ ਉਪਿੰਦਰਜੀਤ ਕੌਰ ਦਲ ਦੇ ਸੀਨੀਅਰ ਮੀਤ ਬਣਾਏ ਗਏ ਨੇ। ਰਹਿੰਦੇ ਅਹੁਦਿਆਂ ਦਾ ਐਲਾਨ ਵੀ ਜਲਦ ਕੀਤਾ ਜਾਏਗਾ। ਬਿਕਰਮ ਸਿੰਘ ਮਜੀਠੀਆ ਨੇ ਮਿਲੀ ਜ਼ਿੰਮੇਵਾਰੀ ਨੂੰ ਵੱਡੀ ਚੁਣੌਤੀ ਦੱਸਦਿਆਂ ਕਿਹਾ ਕਿ ਉਹ ਇਸ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਉਣਗੇ।
ਜ਼ਿੰਮੇਵਾਰੀ ਹੈ। ਯੂਥ ਅਕਾਲੀ ਦਲ ਦਾ ਕੋਈ ਪ੍ਰਧਾਨ ਸੀ, ਉਹਨੂੰ ਵੀ ਜਨਰਲ ਸੈਕਟਰੀ ਨੂੰ ਰਿਪੋਰਟ ਕਰਨਾ ਹੁੰਦਾ ਸੀ। ਅੱਜ ਵੀ ਜੋ ਤੁਸੀਂ ਪੜਿਆ ਹੀ ਹੈ ਕਿ general secretary will be in charge of coordinator for Youth Akali Dal, ਤੇ ਸੁਭਾਵਿਕ ਹੈ ਇਹ ਜ਼ਿੰਮੇਵਾਰੀ ਉਹ ਤੋਂ ਵੱਡੀ ਹੈ। ਐਂਡ ਮੈਂ ਸਮਝਦਾ ਮੈਂ ਉਹਨਾਂ ਚੋਂ ਨਹੀਂ ਜਿਹੜੇ ਅਹੁਦੇ ਨੂੰ ਚਿੰਬੜ ਕੇ ਬੈਠਣ ਵਾਲਾ। ਇੱਕ ਉਮਰ ਹੁੰਦੀ ਹੈ ਹਰ ਚੀਜ਼ ਦੀ,
ਅਕਾਲੀ ਦਲ ਨੇ ਇਸ ਵਾਰ ਜ਼ਿਲ੍ਹਾ ਪੱਧਰ ਤੇ ਹਿੰਦੂ ਪ੍ਰਧਾਨ ਜ਼ਿਆਦਾ ਨਿਯੁਕਤ ਕੀਤੇ ਨੇ। ਮਜੀਠੀਆ ਮੁਤਾਬਕ ਪਾਰਟੀ 'ਚ ਹਰ ਧਰਮ ਨੂੰ ਨੁਮਾਇੰਦਗੀ ਦਿੱਤੀ ਗਈ ਹੈ।
ਸਮਾਂ ਬਦਲ ਰਿਹਾ ਹੈ, ਪੋਲਿਟਿਕਸ ਇਵੋਲਵ ਹੋ ਰਹੀ ਹੈ, ਸਿਚੁਏਸ਼ਨ ਚੇਂਜ ਹੋ ਰਹੀ ਹੈ। ਪਹਿਲਾਂ ਸਾਰੇ ਜ਼ਿਲ੍ਹੇ ਦਾ ਇੱਕੋ ਪ੍ਰਧਾਨ ਹੁੰਦਾ ਸੀ। ਮੈਂ ਬਠਿੰਡੇ ਜ਼ਿਲ੍ਹੇ ਦਾ ਜਿਵੇਂ ਉਦਾਹਰਨ ਦੇ ਦਾਂ, ਹੁਣ ਬਠਿੰਡਾ ਸ਼ਹਿਰ ਦੇ ਖੇਤਰ ਨੂੰ ਵੱਖਰਾ ਕੀਤਾ ਗਿਆ, ਦਿਹਾਤ ਨੂੰ ਵੱਖਰਾ ਕੀਤਾ, ਕਿਉਂਕਿ ਸਕੋਪ ਆਫ ਵਰਕ ਬੜੀ ਵੱਧ ਗਈ ਹੈ। ਅੰਮ੍ਰਿਤਸਰ ਵਰਗੇ ਸ਼ਹਿਰ 'ਚ ਇੱਕ ਜ਼ਮਾਨਾ ਸੀ ਜਦੋਂ ਜ਼ਿਲ੍ਹਾ ਪ੍ਰਧਾਨ ਇੱਕ ਹੁੰਦਾ ਸੀ, ਮਗਰ ਹੁਣ ਅੰਮ੍ਰਿਤਸਰ ਸ਼ਹਿਰ ਦੀ ਆਪ ਆਪ ਐਕਸਕਿਊਜ਼ ਮੀ ਆਬਾਦੀ ਪੰਦਰਾਂ ਲੱਖ ਦੇ ਨੇੜੇ ਤੇੜੇ ਆ।